ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ।
ਦਾ Jhon Deere ਦਾ ਜਿਹੜਾ ਪਾਰਟ ਹੁੰਦਾ ਸਾਰਾ ਇਹਨਾਂ ਕੋਲ ਹੀ ਲੈ ਕੇ ਜਾਂਦੇ ਆ ਸਾਰਾ, ਅਸੀਂ ਕੋਈ ਵੀ ਹੋਰ ਬਾਹਰੋਂ ਨਹੀਂ ਲੈ ਕੇ ਆਉਂਦੇ।
ਲਓ ਵੀ ਸੱਜਣੋ, ਬਾਕੀ ਆਪਣਾ ਬੈਰਿੰਗ ਵਗੈਰਾ ਫਿੱਟ ਹੋ ਗਏ ਤੇ ਗਰਾਰੀਆਂ ਇੱਕ ਤਾਂ ਆਪਾਂ ਨਵੀਂ ਪਾਈ ਆ ਤੇ ਇੱਕ ਆਹ ਗਰਾਰੀ ਸੱਜਣੋ ਨਵੀਂ।
ਵੀ ਆਹ ਪਲੇਟ ਦੇ ਵਿੱਚ ਜਿਹੜਾ ਆਹ ਚੀਜ਼ ਦਾ ਕੀ ਕੰਮ ਹੁੰਦਾਗਾ।
ਲਓ ਜੀ, ਆਪਣਾ ਗੇਅਰ ਹੋ ਗਿਆ ਸਕੂਟਰ ਵਾਲਾ ਫਿੱਟ, ਕਿਉਂਕਿ ਇਹਨੂੰ ਸਕੂਟਰ ਗੇਅਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ।
ਗੇਅਰ ਹੀ ਕਹਿੰਦੇ ਆ।
ਲਓ ਜੀ, ਅੱਜ ਗੱਲਬਾਤ ਕਰਦੇ ਹਾਂ ਆਪਾਂ ਤੁਹਾਡੇ ਨਾਲ ਪੰਜਾਹ ਪੰਜਾਹ ਡੀ, ਜਿਹੜਾ ਤੁਸੀਂ ਇੱਕ ਫਰੇਮ ਦੇ ਵਿੱਚ ਪਿੱਛੇ ਟਰੈਕਟਰ ਦੇਖ ਰਹੇ ਹੋ। ਤੇ ਸੋ ਮਿੱਤਰੋ, ਆਪਾਂ ਇਸ ਟਰੈਕਟਰ ਦਾ ਅੱਜ ਗੇਅਰ ਬਾਕਸ ਖੋਲ੍ਹਿਆਗਾ ਤੇ ਸੋ ਇਹ ਟਰੈਕਟਰ ਆਪਣਾ ਦੌੜੀ ਖਾਨੇ ਤੋਂ ਆ। ਤੇ ਸੋ ਇਸ ਟਰੈਕਟਰ ਦੇ ਵਿੱਚ ਆਪਣਾ ਗੇਅਰ ਬਾਕਸ ਦੇ ਵਿੱਚ ਬੈਰਿੰਗ ਟੁੱਟਣ ਕਾਰਨ ਕਰਕੇ ਥੋੜਾ ਜਿਹਾ ਨੁਕਸਾਨ ਹੋ ਗਿਆ ਸੀਗਾ, ਤੇ ਜਿਹਦੇ ਕਾਰਨ ਕਰਕੇ ਆਪਾਂ ਇਸ ਟਰੈਕਟਰ ਦਾ ਗੇਅਰ ਖੋਲ੍ਹਿਆ। ਤੇ ਸੋ ਸੱਜਣੋ, ਗੇਅਰ ਆਪਣਾ ਖੁੱਲ ਚੁੱਕਿਆਗਾ ਤੇ ਬਾਕੀ ਇਹਦਾ ਪਾਰਟਸ ਲੈਣ ਲਈ ਆਪਾਂ ਚੱਲਦੇ ਹਾਂ ਹੁਣ ਏਜੰਸੀ ਭਗਤੇ ਭਾਈ ਕੇ, ਬਾਕੀ ਉੱਥੋਂ ਲੈ ਕੇ ਪਾਰਟਸ ਇਹਦਾ ਆਵਾਂਗੇ ਸੱਜਣੋ। ਤੇ ਚਲੋ ਦਿਖਾਵਾਂਗੇ ਆਪਾਂ ਤੁਹਾਨੂੰ ਕਿੱਦਾਂ ਇਹ ਗੇਅਰ ਦੀ ਫਿਟਿੰਗ ਕਰਦੇ ਆ ਤੇ ਕਿਹੜਾ ਕਿਹੜਾ ਪਾਰਟਸ ਇਹਦੇ ਵਿੱਚ ਪੈਂਦਾਗਾ, ਤੇ ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ। ਲਓ ਜੀ, ਇਹ ਪੰਜਾਹ ਪੰਜਾਹ ਡੀ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹਨੂੰ ਸਕੂਟਰ ਗੇਅਰ ਵੀ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਇਹ ਆਪਣਾ ਚੁਰੰਜਾ ਜ਼ੀਰੋ ਸੌਰੀ ਬਵੰਜਾ ਜ਼ੀਰੋ ਚਾਰ ਦੇ ਵਿੱਚ ਵੀ ਇਹ ਗੇਅਰ ਆਉਂਦਾਗਾ, ਪੰਜਾਹ ਪੰਜਾਹ ਡੀ ਦੇ ਵਿੱਚ ਵੀ ਇਹ ਗੇਅਰ ਆਉਂਦਾ ਤੇ ਹੁਣ ਵੀ ਆਉਂਦਾ, ਹੁਣ ਵਾਲੇ ਮਾਡਲਾਂ ਦੇ ਵਿੱਚ ਵੀ ਇਹ ਗੇਅਰ ਹੀ ਆਉਂਦਾਗਾ, ਠੀਕ ਹੈ ਜੀ। ਇਹ ਟੂ ਸਪੀਡ ਹੁੰਦਾਗਾ, A B C A B ਹੁੰਦਾ ਨਾ, ਹਾਂ A B ਹੁੰਦਾਗਾ, ਟੂ ਸਪੀਡ ਹੁੰਦਾ।
ਇਹ ਵੀ ਹੁੰਦਾ।
ਬਾਕੀ ਇਸ ਟਰੈਕਟਰ ਨੂੰ ਆਪਾਂ A B C D ਵੀ ਕਰਦੇ ਆਂਗੇ ਤੇ ਉਹ ਤੁਹਾਨੂੰ ਪਤਾ ਹੀ ਆ, ਪੁਰਾਣਾ ਟਾਈਮ ਤੋਂ ਕਰ ਰਹੇ ਆ ਆਪਾਂ ਇਹਨੂੰ, ਠੀਕ ਆ ਜੀ। ਇਹਦੇ ਵਿੱਚ ਜਿਹੜਾ ਇੱਕ ਬੈਰਿੰਗ ਟੁੱਟ ਗਿਆ ਸੀਗਾ ਆਪਣਾ ਗੇਅਰ ਦਾ, ਤੇ ਇੱਧਰ ਤੁਹਾਨੂੰ ਦਿਖਾਉਂਦੇ ਆ, ਆਹ ਗੇਅਰ ਵਾਲਾ ਬੈਰਿੰਗ ਇੱਕ ਕਰੈਕ ਹੋ ਗਿਆ ਸੀ ਆਹ ਵਾਲਾ, ਠੀਕ ਹੈ ਜੀ, ਜਿਹਦੇ ਟੁੱਟਣ ਕਾਰਨ ਕਰਕੇ ਤੇ ਆਪਣੇ ਇੱਧਰ ਪਲੇਟ ਵਗੈਰਾ ਕਰੈਕ ਕਰਤੀ ਸੀ ਆ ਜਿਹੜੀ ਆਪਣੇ, ਠੀਕ ਹੈ ਜੀ। ਤੇ ਸੋ ਆਪਾਂ ਚੱਲਦੇ ਹਾਂ ਇਸ ਤੋਂ ਬਾਅਦ ਏਜੰਸੀ, ਏਜੰਸੀ ਚੱਲ ਕੇ ਤੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਮਾਡਲ ਤਾਂ ਇਧਰ ਚਾਚਾ ਜੀ ਦਾ। ਚਾਚਾ ਜੀ ਸਤਿ ਸ਼੍ਰੀ ਅਕਾਲ, ਕਿਹੜਾ ਮਾਡਲ ਹੈ ਚਾਚਾ ਜੀ?
ਸਤਿ ਸ਼੍ਰੀ ਅਕਾਲ ਜੀ। ਬਾਰਾਂ ਮਾਡਲ ਹੈ ਜੀ।
ਠੀਕ ਹੈ ਜੀ, ਬਾਰਾਂ ਮਾਡਲ ਹੈ, ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਆਪਣੇ ਕੋਲੇ?
ਆਪਣੇ ਕੋਲੇ ਦੋ ਸਾਲ ਹੋ ਗਏ।
ਅੱਛਾ, ਦੋ ਕੁ ਸਾਲ ਹੋ ਗਏ ਲਏ ਨੂੰ, ਠੀਕ ਹੈ।
ਹਾਂਜੀ।
ਤੇ ਇਹ ਕਿੱਦਾਂ ਨੁਕਸਾਨ ਹੋ ਗਿਆ ਜੀ?
ਇਹ ਬਾ ਗੇਅਰ ਪਤਾ ਨਹੀਂ ਕੀ ਗੱਲ ਜੀ, ਕਿਸੇ ਕੋਲੇ ਸੀਗਾ ਟਰੈਕਟਰ, ਬਸ ਉਹ ਝਟਕਾ ਝੁਟਕਾ ਲੱਗ ਗਿਆ ਕੋਈ।
ਹੂੰ ਠੀਕ ਆ। ਅੱਗੇ ਵੀ ਪ੍ਰੋਬਲਮ ਆਈ ਇਹਦੇ ਵਿੱਚ ਕਦੇ?
ਨਹੀਂ, ਪਹਿਲਾਂ ਨਹੀਂ ਆਈ।
ਠੀਕ ਆ, ਪਹਿਲਾਂ ਨਹੀਂ ਕਦੇ ਪ੍ਰੋਬਲਮ ਆਈ ਤੇ ਪਹਿਲੀ ਵਾਰੀ ਆਈ ਆ।
ਹਾਂਜੀ ਹਾਂਜੀ, ਪਹਿਲੀ ਵਾਰ।
ਤੇ ਚਲੋ ਠੀਕ ਆ, ਤੇ ਚਲੋ ਚੱਲਦੇ ਆਪਾਂ ਪਾਰਟਸ ਲੈਣ, ਤੇ ਸੋ ਤੁਸੀਂ ਵਲੌਗ ਨਾਲ ਜੁੜੇ ਰਹੋ। ਚੱਕੋ ਜੀ,
ਬਸ ਉਹ ਹੋਰ ਤਾਂ ਕੋਈ ਨਹੀਂ ਚੱਕਰ।
ਬਾ ਕੋਈ ਨਹੀਂ ਹੋਰ, ਓਕੇ ਆ ਬਾਕੀ ਸਾਰਾ।
ਬੈਰਿੰਗ ਬੂਰਿੰਗ ਕੋਈ
ਬਾ ਬੈਰਿੰਗ ਦਾ ਪਤਾ ਹੀ ਹੈ ਤੁਹਾਨੂੰ ਕਿਹੜੇ। ਲਓ ਜੀ, ਆਪਾਂ ਪਹੁੰਚ ਗਏ ਸੀ ਏਜੰਸੀ, ਤੇ ਜਿਹੜੀ ਏਜੰਸੀ ਇਹ ਭਗਤੇ ਆਪਣੀ ਦਾਣਾ ਮੰਡੀ ਦੇ ਵਿੱਚ ਆ। ਤੇ ਸੋ ਆਪਾਂ ਜਿਹੜਾ ਆਪਣਾ ਪੰਜਾਹ ਪੰਜਾਹ ਡੀ ਖੋਲਿਆ ਵਾ ਗੇਅਰ, ਉਹਦਾ ਪਾਰਟਸ ਲੈਣ ਲਈ।
ਦਸ।
ਤੇ ਸੋ ਇਹਨਾਂ ਕੋਲੇ ਆਲ ਪਾਰਟਸ ਹੀ ਮਿਲ ਜਾਂਦਾਗਾ ਲਗਭਗ ਸਾਰਾ। ਤੇ ਸੋ ਆਪਾਂ ਇੱਧਰ ਆਏ ਸੀ ਭਗਤੇ, ਤੇ ਇੱਧਰ ਬਾਈ ਜੀ ਏਜੰਸੀ ਆ।
ਨਹੀਂ ਹੈ ਹੈ ਚੱਲਦੀ ਹੈ ਜੀ, ਚੱਲਦੀ ਇੱਕ ਤੱਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਬਾਕੀ ਆ ਪਾਰਟਸ ਆਪਣਾ ਖਰਾਬ ਹੋ ਗਿਆ ਸੀਗਾ ਤੇ ਸੋ ਇਹ ਆਪਾਂ ਲੈਣ ਲਈ ਇੱਥੇ ਬਾਈ ਕੋਲੇ ਆਏ ਸੀਗੇ। ਤੇ ਬਾਕੀ ਆ ਗਰਾਰੀਆਂ ਵਗੈਰਾ ਦੇਖਦੇ ਆ, ਦੰਦੇ ਗਿਣ ਕੇ ਤੇ ਫਿਰ ਆਪਾਂ ਪਾਰਟਸ ਲੈਣੇ ਸਾਰਾ। ਤੇ ਬਾਕੀ ਇਹਨਾਂ ਕੋਲੇ ਆਲ ਪਾਰਟਸ ਹੀ ਲਗਭਗ ਅਵੇਲੇਬਲ ਹੁੰਦਾਗਾ, ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ। ਬਾਕੀ ਇਹ ਪਾਈਪਾਂ ਪੂਪਾਂ ਜੋ ਵੀ ਚਾਹੀਦਾ ਹੋਵੇ ਤੁਹਾਨੂੰ ਸਾਰਾ ਲਗਭਗ ਇਹਨਾਂ ਕੋਲ ਮਿਲ ਹੀ ਜਾਂਦਾਗਾ। ਠੀਕ ਆ ਜੀ। ਬਾਕੀ ਜੋ ਸਾਡਾ Jhon Deere ਦਾ ਜਿਹੜਾ ਪਾਰਟ ਹੁੰਦਾ ਸਾਰਾ ਇਹਨਾਂ ਕੋਲ ਹੀ ਲੈ ਕੇ ਜਾਂਦੇ ਆ ਸਾਰਾ ਅਸੀਂ, ਕੋਈ ਵੀ ਹੋਰ ਬਾਹਰੋਂ ਨਹੀਂ ਲੈ ਕੇ ਆਉਂਦੇ ਗੇ। ਕੋਈ ਵੀ ਟਰੈਕਟਰ ਅਸੀਂ ਮੋਡੀਫਾਈ ਕਰਦੇ ਆ, ਇੰਜਨ ਦੇ ਵਿੱਚ ਮੋਡੀਫਿਕੇਸ਼ਨ ਕਰਦੇ ਆ ਜਾਂ ਟਰਬੋ ਵਗੈਰਾ ਲਾਉਂਦੇ ਆ, ਸਾਰਾ ਇਹਨਾਂ ਕੋਲ ਹੀ ਪਾਰਟਸ ਸਾਰਾ ਲੈ ਕੇ ਜਾਂਦੇ ਆ। ਠੀਕ ਆ ਜੀ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਪਾਰਟ ਇਹਨਾਂ ਕੋਲੇ ਅਵੇਲੇਬਲ ਹੈਗਾ ਗਾ, ਜੇ ਉਹ ਵੀ ਚਾਹੀਦਾ ਹੋਵੇ ਤੁਹਾਡੇ। ਅੱਜ ਕੱਲ੍ਹ ਦੇ ਜੋ ਐਗਰੀਕਲਚਰ ਦੇ ਵਿੱਚ ਜੋ ਟਰੈਕਟਰ ਚੱਲਦੇ ਨੇ, ਕਿ ਵੱਡੇ ਟਰੈਕਟਰਾਂ ਦਾ ਤਾਂ ਚਲੋ ਸੀ ਆਰ ਡੀ ਦਾ ਤਾਂ ਚਲੋ ਹੁਣ ਹੀ ਪਾਰਟਸ ਆਉਣ ਲੱਗਿਆ ਗਾ, ਤੇ ਜਿਹੜੇ ਪਹਿਲਾਂ ਟਰੈਕਟਰ ਆਏ ਸੀਗੇ ਆਪਣੇ ਪੰਜਾਹ ਤੋਂ ਸੱਠ ਐਚ ਪੀ ਦੇ ਵਿੱਚ ਵਿੱਚ ਸਾਰਿਆਂ ਦਾ ਲਗਭਗ ਮਿਲ ਹੀ ਜਾਂਦਾ ਗਾ। ਤੇ ਚਲੋ ਬਾਕੀ ਪਾਰਟ ਆਪਣਾ ਲੈ ਕੇ ਤੇ ਉਸ ਤੋਂ ਬਾਅਦ ਚੱਲਦੇ ਹਾਂ ਵਰਕਸ਼ਾਪ ਆਪਾਂ। ਲਓ ਜੀ, ਜੋ ਆਪਾਂ ਕੰਪਨੀ ਦਾ ਸਮਾਨ ਲੈ ਆਂਦਾ ਸੀਗਾ ਤੇ ਬੈਰਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਸਾਰੇ ਓਰੀਜਨਲ ਬੈਰਿੰਗ ਆਪਾਂ ਏਜੰਸੀ ਚੋਂ ਲੈ ਆਏ ਸੀਗੇ। ਤੇ ਆਹ ਪਲੇਟ ਕਰੈਕ ਹੋ ਗਈ ਸੀ ਇਹਦੀ, ਕਿਉਂਕਿ ਇਹ ਬੈਰਿੰਗ ਟੁੱਟਣ ਕਾਰਨ ਕਰਕੇ ਇਹਨੇ ਪਲੇਟ ਭੰਨਤੀ ਸੀ ਟਰੈਕਟਰ ਨੇ। ਤੇ ਸੋ ਆਪਾਂ ਹੁਣ ਨਵੀਂ ਲਿਆਂਦੀ ਸੀਗੀ ਤੇ ਨਵੀਂ ਆ
ਕੀ ਇਹਦਾ ਬਸ ਗੇਟ
ਤੇ
ਇਹ ਪਲੇਟ ਭੰਨਤੀ ਬੈਰਿੰਗ ਟੁੱਟਣਾ ਕਰ।
ਆ ਆ ਬੈਰਿੰਗ ਟੁੱਟਣ ਕਾਰਨ ਕਰਕੇ ਆਹ ਪਲੇਟ ਆਪਣੀ ਚਿੱਕਰ ਚਿੱਕਰ ਹੋ ਗਈ ਸੀਗੀ, ਜਿਹਦੇ ਕਾਰਨ ਕਰਕੇ ਆਪਾਂ ਨੂੰ ਇਹਦਾ ਗੇਅਰ ਖੋਲ੍ਹਣਾ ਪੈ ਗਿਆ। ਹਾਂਜੀ, ਚਲੋ ਆਪਣੀ ਇਧਰ ਸਫਾਈ ਵਗੈਰਾ ਹੋ ਗਈ ਆ, ਵਾਸ਼ ਕਰਤਾ ਇਧਰੋਂ ਚੰਗੀ ਤਰ੍ਹਾਂ। ਤੇ ਹੁਣ ਇਸ ਤੋਂ ਬਾਅਦ ਕਰਦੇ ਆ ਫਿਟਿੰਗ ਚਾਲੂ ਆਪਾਂ ਇਹਦੀ, ਤੇ ਕਾਊਂਟਰ ਵਗੈਰਾ ਬੈਰਿੰਗ ਕਰਕੇ ਫਿੱਟ ਤੁਹਾਨੂੰ, ਤੇ ਫਿਰ ਗੇਅਰ ਦਿਖਾਉਂਦੇ ਆ ਫਿੱਟ ਕਰਕੇ। ਲਓ ਵੀ ਸੱਜਣੋ, ਬਾਕੀ ਆਪਣਾ ਬੈਰਿੰਗ ਵਗੈਰਾ ਫਿੱਟ ਹੋ ਗਏ ਤੇ ਗਰਾਰੀਆਂ ਇੱਕ ਤਾਂ ਆਪਾਂ ਨਵੀਂ ਪਾਈ ਆ ਤੇ ਇੱਕ ਆਹ ਗਰਾਰੀ ਸੱਜਣੋ ਨਵੀਂ ਪਾਤੀ ਆਪਾਂ, ਤੇ ਆਪਣਾ ਸ਼ਾਫਟਾਂ ਹੋ ਗਈਆਂ ਫਿੱਟ। ਤੇ ਹੁਣ ਕਰਦੇ ਆਪਾਂ ਐਲੂਮੀਨੀਅਮ ਦੀ ਪਲੇਟ ਫਿੱਟ। ਬਾਕੀ ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਦੇ ਨਾਲ ਨਾਲ ਕੋਈ ਨਾ ਕੋਈ ਤੁਹਾਨੂੰ ਦੱਸਦੇ ਰਹਿੰਦੇ ਆਪਾਂ, ਕਿਉਂਕਿ ਤੁਹਾਡੇ ਕੰਮ ਦੀ ਗੱਲ। ਹੁਣ ਤੁਹਾਨੂੰ ਇਸ ਗੇਅਰ ਆ ਜਿਹੜਾ ਇਹ Jhon Deere ਦਾ, ਤੁਹਾਨੂੰ ਇਹਦੀ ਖਾਸੀਅਤ ਦੱਸਦੇ ਆ, ਬਾਕੀ ਇਹਦੇ ਵਰਕਿੰਗ ਬਾਰੇ ਦੱਸਦੇ ਆ, ਕਿਵੇਂ ਇਹਦਾ ਕੰਮ ਕਰਦਾ, ਕੀ ਗੱਲਬਾਤ ਆ। ਤੁਸੀਂ ਅਕਸਰ ਆ ਤੇਲ ਵਾਲੀ ਪਾਈਪ ਇੱਕ ਲੱਗੀ ਦੇਖੀ ਹੋਊਗੀ, ਕਿਉਂਕਿ ਇਹ Jhon Deere company ਦਾ ਮਾਈਂਡ ਬਹੁਤ ਜ਼ਿਆਦਾ ਗਾਂਹ ਲੰਘਿਆ ਵਾ, ਕਿਉਂਕਿ ਅੱਜ ਕੱਲ੍ਹ ਦੇ ਟਰੈਕਟਰਾਂ ਦੇ ਵਿੱਚ ਇੱਕ ਸਿਸਟਮ ਆ ਗਿਆ, ਜਿਵੇਂ ਆਲੂਆਂ ਦੀ ਖੇਤੀ ਕਰਦੇ ਜਾਂ ਆਪਾਂ ਕਰਦੇ ਆ, ਉਹਦੇ ਨਾਲ ਸਟੀਅਰਿੰਗ ਲੌਕ ਹੋ ਜਾਂਦਾ ਇਹਦਾ। ਹੁਣ ਵਾਲੇ ਟਰੈਕਟਰਾਂ ਦੇ ਵਿੱਚ ਵੀ ਕਹਿੰਦੇ ਆ ਵੀ ਵੱਟ ਨਾ ਸਿੱਧੀ ਜਾਊਗੀ, ਕਦੇ ਐ ਨਹੀਂ ਵੀ ਉੱਚ ਓਰਾ ਕਿਤੇ ਐਂ ਜਾ ਵੜੂ ਤਾਂ ਕਿਤੇ ਆਉਂ। ਹੁਣ ਸਿਸਟਮ ਆਉਣ ਲੱਗ ਗਿਆ ਨਵੇਂ ਟਰੈਕਟਰਾਂ ਦੇ ਵਿੱਚ। ਠੀਕ ਆ ਜੀ, ਇਸੇ ਕਾਰਨ ਕਰਕੇ ਟੈਕਨੋਲੋਜੀ ਇਹਦੀ ਬਹੁਤ ਜ਼ਿਆਦਾ ਵਧੀਆ ਗਈ। ਠੀਕ ਆ ਜੀ, ਬਾਕੀ ਇਹਦਾ ਮਟੀਰੀਅਲ ਲੋਹਾ ਬਹੁਤ ਜ਼ਿਆਦਾ ਹੈਵੀ ਹੁੰਦਾ। ਬਾਕੀ ਇੱਧਰ ਇੱਕ ਆਪਣਾ ਬੈਰਿੰਗ ਪੈਂਦਾ ਹੁੰਦਾ, ਜਿਹਦੇ ਵਿੱਚ ਦੋ ਵਾਸ਼ਲਾਂ ਹੁੰਦੀਆਂ, ਇੱਕ ਨੀਡਲ ਬੈਰਿੰਗ ਹੁੰਦਾਗਾ, ਠੀਕ ਆ ਜੀ। ਇਹਦੇ ਵਿੱਚ ਜਿਹੜੀ ਵੱਡੀ ਇੱਕ ਸਪਰਿੰਗ ਟਾਈਪ ਬਣਿਆ ਹੁੰਦਾ ਜੁਗਾੜ ਇਹਦਾ ਪੱਤੀ ਜੀ, ਇੱਕ ਉਹ ਮੂਹਰੇ ਪੈਣੀ ਹੁੰਦੀ ਆ, ਠੀਕ ਆ ਜੀ। ਉਸ ਤੋਂ ਬਾਅਦ ਮੋਟੀ ਪਲੇਟ, ਮਗਰ ਬੈਰਿੰਗ, ਫੇਰ ਪਤਲੀ ਵਾਸ਼ਲ, ਠੀਕ ਆ ਜੀ। ਤੇ ਬਾਕੀ ਇੱਕ ਤੁਹਾਨੂੰ ਦੱਸਦੇ ਆ ਵੀ ਆਹ ਪਲੇਟ ਦੇ ਵਿੱਚ ਜਿਹੜਾ ਆਹ ਚੀਜ਼ ਦਾ ਕੀ ਕੰਮ ਹੁੰਦਾਗਾ। ਕਈ ਭਰਾਵਾਂ ਦੇ ਵਿੱਚ ਦਿਮਾਗ ਦੇ ਵਿੱਚ ਆਇਆ ਹੋਊਗਾ ਵੀ ਆ ਜਿਹੜੀ ਸੀਲ ਆ ਇਹ ਕਿਉਂ ਪਾਈ ਆ, ਕੀ ਕਾਰਨ ਆ ਇਹਦਾ। ਹੁਣ ਦੇਖੋ, ਤੇਲ ਤਾਂ ਇਸ ਟਰੈਕਟਰ ਦਾ ਸਾਰੇ ਹਿੱਸੇ ਦਾ ਇਕੱਠਾ ਹੀ ਆ, ਤੁਹਾਨੂੰ ਪਤਾ ਹੀ ਆ, ਤੇ ਸਾਰਾ ਖੁੱਲ੍ਹਾ ਹੀ ਆ। ਵੀ ਇਹ ਸੀਲ ਹੀ ਕੰਪਨੀ ਨੇ ਕਿਉਂ ਇੱਥੇ ਦਿੱਤੀ ਆ, ਇਹਦੇ ਬਾਰੇ ਤੁਹਾਨੂੰ ਦੱਸਦੇ ਆ। ਇਹ ਸੀਲ ਦੇ ਵਿੱਚ ਪਤਾ ਕੀ ਗੱਲ ਆ, ਆਹ ਜਿਹੜੀ ਪਾਈਪ ਆ ਤੁਹਾਡੀ ਜਿਹਦੇ ਵਿੱਚ ਦੀ ਆਪਣਾ ਸਟੀਅਰਿੰਗ ਵਾਲਾ ਤੇਲ ਆ ਜਿਹੜਾ ਵਾਪਸ ਡਿੱਗਣਾ ਹੁੰਦਾ ਆਰਮੀ ਡੋਲ ਵਾਲਾ, ਠੀਕ ਆ ਜੀ। ਇਹ ਸੁਰਾਖ ਆ ਇਹਦੇ ਵਿੱਚ ਦੀ ਜਾਂਦਾ ਆਉਂਦਾਗਾ, ਇਹ ਗਾਂਹ ਅਟੈਚ ਹੈਗੀ ਆਪਣੀ ਪਲੇਟ ਇਹਦੇ ਨਾਲ, ਆਹ ਸੁਰਾਖ ਜਿਹੜਾ ਇਹਦੇ ਨਾਲ ਅਟੈਚ ਹੋ ਜਾਂਦਾ। ਇਹਦੇ ਵਿੱਚ ਦੀ ਜਿਹੜਾ ਆਇਲ ਆ ਤੁਹਾਡਾ ਆਹ ਚੈਂਬਰ ਦੇ ਵਿੱਚ ਭਰ ਜਾਂਦਾਗਾ, ਠੀਕ ਆ ਜੀ। ਆਹ ਚੈਂਬਰ ਦੇ ਵਿੱਚ ਤੇਲ ਭਰ ਜਾਂਦਾਗਾ, ਠੀਕ ਹੈ। ਇਸ ਤੋਂ ਬਾਅਦ ਆਪਣੇ ਉੱਪਰ ਪਲੇਟ ਲੱਗੀ ਹੁੰਦੀ, ਇਹਦੇ ਉੱਪਰ ਇੱਕ ਵਾਲ ਲੱਗਿਆ ਹੁੰਦਾਗਾ। ਜੇ ਮੰਨ ਲਓ ਸ਼ਾਫਟਾਂ ਦੇ ਵਿੱਚ ਤੇਲ ਜ਼ਿਆਦਾ ਬਣ ਜੇ ਤਾਂ ਜ਼ਿਆਦਾ ਪ੍ਰੈਸ਼ਰ ਬਣ ਜੇ ਤੇ ਇਹ ਵਾਲ ਆਟੋਮੈਟਿਕ ਇਦਾਂ ਲੀਕ ਹੋ ਜਾਂਦਾ ਚੀਜ਼, ਠੀਕ ਆ ਜੀ। ਇਹ ਕੰਪਨੀ ਨੇ ਵਾਲ ਲਾਇਆ ਹੋਇਆ ਇਹਦੇ ਵਿੱਚ, ਠੀਕ ਹੈ। ਹੁਣ ਸੀਲ ਦਾ ਕੰਮ ਕੀ ਹੈ? ਸੀਲ ਜੇ ਮੰਨ ਲਓ ਨਾ ਹੁੰਦੀ ਇਹਦੇ ਵਿੱਚ, ਕਿਉਂਕਿ ਕਈ ਭਰਾ ਨਾ ਸੋਚਣ ਵੀ ਇਹ ਸੀਲ ਦਾ ਕੀ ਕੰਮ ਆ ਤੇ ਪਾਉਣ ਦੀ ਲੋੜ ਹੀ ਨਹੀਂ, ਇਹ ਸੀਲ ਪਾਉਣੀ ਬਹੁਤ ਜ਼ਿਆਦਾ ਲਾਜ਼ਮੀ ਹੁੰਦੀ ਹੈਗੀ, ਠੀਕ ਹੈ। ਸੀਲ ਦਾ ਕੰਮ ਕੀ ਹੈ? ਹੁਣ ਵੇਖੋ, ਇੱਕ ਆ ਇਹਦੇ ਵਿੱਚ ਝਰੀ ਦਿੱਤੀ ਆ, ਹੋਲ ਦਿੱਤਾ ਹੋਇਆ, ਇਹਦੇ ਵਿੱਚ ਦੀ ਤੇਲ ਆਇਆ, ਠੀਕ ਹੈ ਜੀ। ਆਹ ਹੋਲ ਦਿੱਤੇ ਹੋਏ ਆ, ਇਹਨਾਂ ਨਾਲ ਤੁਹਾਡੀਆਂ ਸ਼ਾਫਟਾਂ ਨੂੰ ਤੇਲ ਮਿਲਦਾ। ਇੱਧਰ ਦੀ ਕਰਕੇ ਪਲੇਟ ਦਿਖਾਉਣਾ, ਇਹਦੇ ਵਿੱਚ ਦੀ ਆਹ ਬੈਰਿੰਗ ਵਿੱਚ ਦੀ ਸਾਰੇ ਬੈਰਿੰਗਾਂ ਨੂੰ ਸ਼ਾਫਟਾਂ ਦੇ ਵਿੱਚ ਸੁਰਾਖ ਦਿੱਤੇ ਆ, ਗਰਾਰੀਆਂ ਦੇ ਵਿੱਚ ਸੁਰਾਖ ਦਿੱਤੇ, ਉਹਨਾਂ ਨੂੰ ਤੇਲ ਮਿਲਦਾ। ਤੇ ਇੱਕ ਆਹ ਹੋਲ ਦਿੱਤਾ, ਇਹਦੇ ਵਿੱਚ ਵੀ ਤੁਹਾਨੂੰ ਸੁਰਾਖ ਦਿੱਤੇ ਆ ਤੇ ਜਿਹਦੇ ਨਾਲ ਤੇਲ ਮਿਲਦਾ ਗਰਾਰੀਆਂ ਦੇ ਵਿੱਚ। ਕਾਰਨ ਕੀ ਹੈ, ਜਿਹੜੀ ਆਹ ਕਾਊਂਟਰ ਸ਼ਾਫਟ ਹੁੰਦੀ ਇਹ ਤੇਲ ਦੇ ਵਿੱਚ ਡੁੱਬੀ ਰਹਿੰਦੀ ਹੈ ਘੁੰਮਣੀ ਦੇ, ਇਹਨਾਂ ਸ਼ਾਫਟਾਂ ਦੇ ਵਿੱਚ ਗਰਾਰੀਆਂ ਖਾਲੀ ਘੁੰਮਦੀਆਂ, ਜਿਹਦੇ ਕਾਰਨ ਕਰਕੇ ਕੰਪਨੀ ਨੇ ਤੇਲ ਦਿੱਤਾ। ਹੁਣ ਜੇ ਮੰਨ ਲਓ ਸੀਲ ਕੱਢ ਦਈਏ ਤਾਂ ਜਿਹੜਾ ਤੇਲ ਆ ਇੱਥੋਂ ਦੀ ਸੁਰਾਖ ਵਿੱਚ ਦੀ ਆਉਣਾ, ਉਹ ਤੁਹਾਡਾ ਬਾਹਰ ਚਲਾ ਜਾਊਗਾ ਤੇ ਬੈਰਿੰਗ ਵਾਲੀ ਸ਼ਾਫਟਾਂ ਵਿੱਚ ਦੀ ਤੇਲ ਨਹੀਂ ਮਿਲਣਾ। ਇਸ ਕਾਰਨ ਕਰਕੇ ਇਹ ਸੀਲ ਕੰਪਨੀ ਨੇ ਦਿੱਤੀ ਹੋਈ। ਸੀਲ ਹੋ ਗਈ ਮੂਹਰੇ, ਇਧਰ ਆਪਣੀ ਪੀਟੀਓ ਵਾਲੀ ਸ਼ਾਫਟ ਦੇ ਉੱਪਰ ਚੜ੍ਹ ਜਾਂਦੀ ਹੈ, ਜਿਹਦੇ ਕਾਰਨ ਕਰਕੇ ਜਿਹੜੀਆਂ ਆਪਣੀਆਂ ਸ਼ਾਫਟਾਂ ਹੁੰਦੀਆਂ ਉਹਨਾਂ ਦੇ ਵਿੱਚ ਦੀ ਸੁਰਾਖਾਂ ਵਿੱਚ ਦੀ ਤੇਲ ਇਹਨੂੰ ਗਰਾਰੀਆਂ ਨੂੰ ਮਿਲਦਾ ਰਹਿੰਦਾ ਗਾ। ਬਾਕੀ ਦਿਖਾਉਣਾ ਤੁਹਾਨੂੰ ਮੈਂ, ਹਰ ਸ਼ਾਫਟ ਦੇ ਵਿੱਚ ਆ ਸੁਰਾਖ ਮਾਰੇ ਵੇ ਆ ਕੰਪਨੀ ਦੇ, ਠੀਕ ਆ ਜੀ। ਸੁਰਾਖ ਦਿੱਤੇ ਵੇ, ਇਹਨਾਂ ਵਿੱਚ ਦੀ ਜਿਹੜਾ ਆਇਲ ਆ ਜਿਹੜਾ ਉਹ ਆਰ ਪਾਰ ਟੱਪਦਾ ਰਹਿੰਦਾ ਗਾ, ਠੀਕ ਆ ਜੀ, ਜਿਹਦੇ ਕਾਰਨ ਕਰਕੇ ਕੰਪਨੀ ਨੇ ਸੀਲ ਦਿੱਤੀ ਹੈ। ਬਾਕੀ ਆ ਬੈਰਿੰਗ ਆ ਜਿਹੜਾ ਇਹਦੇ ਉੱਤੇ ਟੱਕਰ ਦਿੱਤੀ ਹੈ, ਥਰਸਟ ਬੈਰਿੰਗ ਕਿਉਂ ਕਿਉਂ ਦਿੱਤਾ, ਇਹਦਾ ਵੀ ਮੇਨ ਕਾਰਨ ਆ ਕਿਉਂਕਿ ਤੁਹਾਡੀ ਗਰਾਰੀ ਦੇ ਟੇਪਰ ਦਿੰਦੇ ਆ, ਟੇਪਰ ਦਿੰਦੇ ਤੁਹਾਨੂੰ ਪਤਾ ਹਮੇਸ਼ਾ ਅਲਮੀਨੀਅਮ ਵਾਲੀ ਪਲੇਟ ਪਲੇਟ ਵੱਲ ਨਹੀਂ ਧੱਕ ਪਾਉਣਗੇ ਇਹਦੇ Jhon Deere ਦੇ, ਇਹ ਪਾਉਂਦੇ ਆ ਅਗਲੇ ਪਾਸੇ ਤੱਕ, ਕਿਉਂਕਿ ਤਾਂ ਹੀ ਇੱਥੇ ਕੰਪਨੀ ਨੇ ਐਲੂਮੀਨੀਅਮ ਦੀ ਪਲੇਟ ਇਹਦੇ ਦਿੱਤੀ ਵੀ ਆ। ਹੁਣ ਸਾਰੇ ਭਰਾ ਸੋਚਦੇ ਹੋਣਗੇ ਯਾਰ ਇਹ ਭੋਰਾ ਐਲੂਮੀਨੀਅਮ ਦੀ ਪਲੇਟ ਆ, ਕਿੱਥੋਂ ਇੰਨਾ ਟਰੈਕਟਰ ਦਾ ਜ਼ੋਰ ਝੱਲ ਜੂਗੀ। ਇਹਦਾ ਵੀ ਮੇਨ ਰੀਜ਼ਨ ਆ ਸੱਜਣੋ, ਇਹਦੇ ਵਿੱਚ ਗਰਾਰੀਆਂ ਕੰਪਨੀ ਨੇ ਟੇਪਰ ਦੰਦਾਂ ਦੀ ਬਣਾਈਆਂ, ਠੀਕ ਹੈ।
ਟੇਪਰ ਦੰਦਾਂ ਦੇ ਹੋਣ ਕਾਰਨ ਕਰਕੇ ਇਹ ਜਿਹੜੀ ਆਪਣਾ ਫੋਰਸ ਆ ਗਈਆਂ ਗਰਾਰੀਆਂ, ਉਹ ਗਾਂਹ ਨੂੰ ਲਾਉਂਦੀਆਂ ਬਾਡੀ ਵੱਲ ਨੂੰ, ਨਾ ਕਿ ਉਰੇ ਨੂੰ ਲਾਉਂਦੇ। ਜੇ ਉਰੇ ਨੂੰ ਲਾਉਣ ਤਾਂ ਪਲੇਟ ਜੀ ਤਾਂ ਦਸਾਂ ਮਿੰਟਾਂ 'ਚ ਟੁੱਟ ਜੂਗੀ, ਕਿਉਂਕਿ ਇੰਨਾ ਟਰੈਕਟਰ ਜ਼ੋਰ ਮਾਰਦੇ ਆ। ਕਿਉਂਕਿ ਇਹਨਾਂ ਗਰਾਰੀਆਂ ਦਾ ਜਿਹੜਾ ਫੋਰਸ ਆ, ਕੰਪਨੀ ਦਾ ਦੰਦੇ ਹੀ ਉਹ ਹਿਸਾਬ ਨਾਲ ਬਣਾਏ ਆ ਵੀ ਜਿਹੜਾ ਫੋਰਸ ਇਹਨਾਂ ਦਾ ਉਹ ਗਾਂਹ ਨੂੰ ਵੱਜੇ, ਮਤਲਬ ਇੰਜਨ ਵੱਲ ਨੂੰ, ਠੀਕ ਆ ਜੀ, ਜਦੋਂ ਲੋਡ ਪੈਂਦਾ ਟਰੈਕਟਰ ਤੇ। ਇਸੇ ਕਾਰਨ ਕਰਕੇ ਕੰਪਨੀ ਨੇ ਆਹ ਬੈਰਿੰਗ ਦਿੱਤਾ ਇੱਥੇ, ਠੀਕ ਆ ਜੀ, ਆਹ ਬੈਰਿੰਗ ਦਿੱਤਾ ਵਾ ਇਹ ਸ਼ਾਫਟ ਦੇ ਵਿੱਚ, ਤਾਂ ਜੋ ਜਦੋਂ ਗਰਾਰੀਆਂ ਦਾ ਆਪਸ ਵਿੱਚ ਫੋਰਸ ਲੱਗਦਾ, ਜ਼ੋਰ ਮਾਰਦੀਆਂ ਗਰਾਰੀਆਂ, ਤਾਂ ਗਰਾਰੀਆਂ ਗਾਂਹ ਨੂੰ ਧੱਕ ਮਾਰਦੀਆਂ, ਠੀਕ ਆ। ਗਾਂਹ ਨੂੰ ਧੱਕਣੀਆਂ ਤਾਂ ਜਿਹੜੀ ਆ ਬੈਰਿੰਗ ਦੇ ਉੱਪਰ ਆਪਣਾ ਫਿਰ ਹੀ ਜਿਹੜਾ ਚੱਲੂਗੀ ਸ਼ਾਫਟ। ਜੇ ਮੰਨ ਲਓ ਸਪੋਜ਼ ਕਰੋ ਬੈਰਿੰਗ ਨਾ ਹੋਵੇ ਤਾਂ ਗਰਾਰੀਆਂ ਸੀਜ ਹੋ ਜਾਣਗੀਆਂ ਤੁਹਾਡੀਆਂ, ਠੀਕ ਆ ਜੀ। ਕਿਉਂਕਿ ਇਹੋ ਜਿਹੀਆਂ ਜਿਹੜੀਆਂ ਨੌਲੇਜ ਵਾਲੀਆਂ ਚੀਜ਼ਾਂ ਤੁਹਾਨੂੰ ਕੋਈ ਦੱਸਦਾ ਤੇ ਕੋਈ ਤੁਹਾਡੇ ਨਾਲ ਡਿਸਕਸ ਕਰਦਾ, ਕਿਉਂਕਿ ਸਾਰੇ ਇਨਸਾਨ ਤੁਹਾਡੇ ਨਾਲ ਇਸ ਤਰ੍ਹਾਂ ਦੀ ਡਿਸਕਸ ਨਹੀਂ ਕਰਦੇ, ਠੀਕ ਆ ਜੀ। ਇਹ ਸਿਰਫ ਆਪਾਂ ਹੀ ਤੁਹਾਡੇ ਨਾਲ ਡਿਸਕਸ ਕਰਦੇ ਰਹਿੰਦੇ ਹਾਂ ਸੱਜਣੋ। ਤੇ ਬਾਕੀ ਆਪਣੇ ਸ਼ਾਫਟਾਂ ਹੋ ਗਈਆਂ ਫਿੱਟ, ਤੇ ਹੁਣ ਇਸ ਤੋਂ ਬਾਅਦ ਕਰਦੇ ਆ ਐਲੂਮੀਨੀਅਮ ਦੀ ਪਲੇਟ ਇਸੇ ਫਿੱਟ, ਤੇ ਤੁਹਾਨੂੰ ਪਤਾ ਚੱਲ ਹੀ ਗਿਆ ਵੀ ਐਲੂਮੀਨੀਅਮ ਦੀ ਪਲੇਟ ਕਿਉਂ ਨਹੀਂ ਟੁੱਟਦੀ, ਕੀ ਇਹਨਾਂ ਦੇ ਸੁਰਾਖਾਂ ਦਾ ਕੰਮ ਹੁੰਦਾ, ਕੀ ਗੱਲਬਾਤ ਤੇ ਕਿਉਂ ਇਹਦਾ ਬੈਰਿੰਗ ਦਿੱਤਾ ਕੰਪਨੀ ਦਾ, ਠੀਕ ਆ ਜੀ। ਤੇ ਚਲੋ ਕਰਦੇ ਹਾਂ ਗੇਅਰ ਫਿੱਟ। ਗੇਅਰ ਫਿੱਟ ਕਰਕੇ ਜਲਦੀ ਜਲਦੀ ਤੁਹਾਨੂੰ ਸਾਰੀ ਫਿਟਿੰਗ ਚੈੱਕ ਕਰਵਾ। ਜੀ ਆਪਣਾ ਗੇਅਰ ਹੋ ਗਿਆ ਸਕੂਟਰ ਵਾਲਾ ਫਿੱਟ, ਕਿਉਂਕਿ ਇਹਨੂੰ ਸਕੂਟਰ ਗੇਅਰ ਹੀ ਕਹਿੰਦੇ ਆ। ਤੇ ਗਰਾਰੀਆਂ ਤੁਹਾਨੂੰ ਦੱਸ ਹੀ ਦਿੱਤੀਆਂ ਆਪਾਂ, ਆਹ ਨਵੀਂ ਪਾਈ ਆ, ਇੱਕ ਨੀਚੇ ਵਾਲੀ ਨਵੀਂ ਪਾਈ ਆ, ਤੇ ਬਾਕੀ ਬੈਰਿੰਗ ਦੇ ਜੇ ਟੁੱਟੇ ਸੀ ਨਵੇਂ ਪਾਏ ਤੇ ਪਲੇਟ ਨਵੀਂ ਪਾਈ ਆ। ਗੇਅਰ ਹੋ ਗਿਆ ਫਿੱਟ, ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਇੰਸਟਾਲ ਵਿੱਚ ਇਹਦੇ। ਤੇ ਬਾਕੀ ਇੱਧਰਲਾ ਬੈਰਿੰਗ ਵੀ ਆਪਣਾ ਪੈ ਚੁੱਕਿਆ ਜਿਹੜਾ ਟੌਪ ਸ਼ਾਫਟ ਦੇ ਵਿੱਚ ਹੁੰਦਾ। ਤੇ ਕਰੀਏ ਫਿੱਟ ਆਪਾਂ ਇਹਨੂੰ, ਕਰਦੇ ਹਾਂ ਫਿੱਟ। ਤੇ ਸੋ ਇਦਾਂ ਕਰਕੇ ਇਹਨੂੰ ਤੇ ਲਓ ਗੇਅਰ ਫਿੱਟ ਹੋ ਗਿਆ। ਹੁਣ ਕਰਦੇ ਆਪਾਂ ਬੋਲਟ ਜਲਦੀ ਜਲਦੀ ਟਾਈਟ, ਤੇ ਆਪਣਾ ਗੇਅਰ ਹੋ ਗਿਆ ਓਕੇ। ਚਲੋ ਬਾਕੀ ਸੱਜਣੋ, Jhon Deere ਦਾ ਕੰਮ ਆਪਣਾ ਡਨ ਹੋ ਗਿਆ ਸੀਗਾ ਤੇ ਉਹ ਤੋਰਤਾ ਸੀ ਆਪਾਂ, ਤੇ ਇੱਕ ਅੱਠ ਸੌ ਉਣੰਜਾ ਦੇ ਪੰਪ ਦੀ ਮੋਡੀਫਿਕੇਸ਼ਨ ਕਰਤੀ ਸੀ। ਤੇ ਸੋ ਆਪਾਂ ਹੁਣ ਹਿੰਦੁਸਤਾਨ ਦੇ ਟਰਬੋ ਦੀ ਫਿਟਿੰਗ ਕਰੀ ਜੰਨੇ ਆਪਾਂ, ਤੇ ਲਗਭਗ ਆਪਾਂ ਫਿਟਿੰਗ ਅੱਜ ਬਣਾ ਕੇ ਜਾਵਾਂਗੇ ਸਾਰੀ ਆਪਾਂ ਇਹਦੀ। ਤੇ ਬਾਕੀ ਫਿਟਿੰਗ ਇਹਦੀ ਸਟੀਲ ਦੇ ਪਾਈਪਾਂ ਲਈ ਕਰੀ ਜੰਨੇ ਆਪਾਂ ਇਹਦੀ, ਠੀਕ ਆ ਜੀ, ਸਟੀਲ ਦੇ ਪਾਈਪਾਂ ਲਈ ਫਿਟਿੰਗ ਕਰੀ ਜੰਨੇ ਆ। ਤੇ ਚਲੋ ਬਾਕੀ ਫਿਟਿੰਗ ਤੁਹਾਨੂੰ ਜਾਂ ਕੱਲ ਨੂੰ ਆਵਾਜ਼ ਵਗੈਰਾ ਇਹਦੀ ਕੱਲ੍ਹ ਵਾਲੇ ਵਲੌਗ ਦੇ ਵਿੱਚ ਸੁਣਾਵਾਂਗੇ ਤੁਹਾਨੂੰ। ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ। ਧੰਨਵਾਦ, ਸਤਿ ਸ਼੍ਰੀ ਅਕਾਲ।